ਵੇਖੋ, ਪਾਤਰ ਸਾਹਿਬ ਦੀ ਇੱਕ ਬੜੀ ਮੈਂ ਕਹਾਂਗੀ ਕਿ ਇਹ ਅਦਾ ਸੀ। ਕਵੀ ਇਕੱਲਾ ਕਵਿਤਾ ਲਿਖਦਾ ਹੀ ਨਹੀਂਗਾ, ਕਵੀ ਅਦਾ ਨਾਲ ਉਹਦੀ ਪੇਸ਼ਕਾਰੀ ਵੀ ਕਰਦਾ। ਤੇ ਪਾਤਰ ਸਾਹਿਬ ਦੀ ਨਾ ਇਹ ਬੜੀ ਖੂਬਸੂਰਤ ਆਵਾਜ਼ ਵੀ ਹੈ। ਸੋ ਜਦੋਂ ਵੀ ਉਹ ਸੁਣਾਉਂਦੇ ਸੀ ਕਵਿਤਾ, ਕਈ ਵਾਰੀ ਤਾਂ ਉਹ ਸੁਣਾ ਦਿੰਦੇ ਸੀ, ਪਰ ਫਿਰ ਰੌਲਾ ਪੈ ਜਾਂਦਾ ਸੀ ਆਡੀਅੰਸ, ਪਾਤਰ ਸਾਹਿਬ ਗਾ ਕੇ, ਪਾਤਰ ਸਾਹਿਬ ਤਰੰਨਮ 'ਚ, ਤੇ ਫਿਰ ਉਹ ਸੁਣਾ ਵੀ ਦਿੰਦੇ ਸੀ। ਤੇ ਉਹ ਜਿਹੜਾ ਨਾ ਉਹ ਜਿਹੜੀ ਬੱਲੇ ਬੱਲੇ ਉਹ ਖੱਟਦੇ ਸੀ, ਉਹ ਮੈਨੂੰ ਲੱਗਦਾ ਕਿਸੇ ਹੋਰ ਦੇ ਹਿੱਸੇ ਨਹੀਂ ਆਈ। ਹਾਂ, ਸਾਡੇ ਕੋਲੇ ਸੀਗੇ ਸ਼ਿਵ ਹੋਰੀ, ਪਰ ਉਹ ਕਈ ਵਾਰੀ ਤਾਂ ਮੈਨੂੰ ਲੱਗਦਾ ਹੁੰਦਾ ਸਮੇਂ ਦੇ ਨਾਲ ਉਹ ਉਮਰ 'ਚ ਹੀ ਉਸ 'ਚ ਚਲੇ ਗਏ। ਠੀਕ ਹੈ, ਉਹਨਾਂ ਨੇ ਸਾਡੇ ਸੱਭਿਆਚਾਰ ਨੂੰ ਬਹੁਤ ਪ੍ਰਫੁੱਲਿਤ ਕੀਤਾ, ਪਰ ਕਹਿੰਦੇ ਨੇ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਨੌਜਵਾਨਾਂ ਨੂੰ ਵਿਗਾੜਿਆ ਵੀ ਆ, ਕਿ ਮਤਲਬ ਸ਼ਰਾਬ ਪੀ ਲਈ ਤੇ ਇਸ਼ਕ ਕਰ ਲਿਆ ਵੀ ਇਹੀ ਜ਼ਿੰਦਗੀ ਹੈ। ਸੋ ਪਾਸ਼ ਦਾ ਆਪਣਾ ਮੁਕਾਮ ਆ। ਤੇ ਆਪਣਾ ਹੁਣ ਜੇਕਰ ਪਾਤਰ ਸਾਹਿਬ ਦੀ ਗੱਲ ਕਰੀਏ ਤਾਂ ਇਹ ਕੰਟੀਨਿਊਸਲੀ ਇੱਕ ਕਹਿ ਲਓ ਕਿ ਪੀਕ ਤੇ ਗਏ। ਜਦੋਂ ਪੁਸਤਕਾਂ ਦੇ ਵਿੱਚ ਆਏ, ਅਸੀਂ ਇਹਨਾਂ ਦੀਆਂ ਕਿਤਾਬਾਂ ਪੜ੍ਹਾਉਂਦੇ ਹਾਂ, ਬਿਰਖ ਅਰਜ਼ ਕਰੇ, ਜਾਂ ਅਸੀਂ ਇਹਨਾਂ ਦੇ ਜੀਵਨ ਦੇ ਉਹ ਪੜ੍ਹਾਉਂਦੇ ਹਾਂ, ਜਦੋਂ ਇੱਕ ਮਤਲਬ ਕੰਪਿਊਟਰ ਪੜ੍ਹਦੇ ਸੀ, ਜਾਂ ਮਤਲਬ ਇਹ ਇਹਨਾਂ ਦਾ ਇੱਕ ਪਟਿਆਲੇ ਸੀਗਾ ਲਾਲੀ ਵਾਲੀਆਂ ਦਾਸਤਾਨ ਇਹਨਾਂ ਦੀ, ਇਹਨਾਂ ਦੀ ਪੜ੍ਹਾਈ, ਇਹਨਾਂ ਦਾ ਵਿਦੇਸ਼ ਵੱਲ ਜਾਣਾ, ਇਹਨਾਂ ਦੇ ਪਿਤਾ ਦਾ ਵਿਦੇਸ਼ ਜਾਣਾ, ਭੈਣਾਂ ਦਾ ਛੋਟਾ ਭਰਾ, ਜ਼ਿੰਮੇਵਾਰੀ, ਮਤਲਬ ਇਹ ਸਾਰੀਆਂ ਚੀਜ਼ਾਂ ਜਦੋਂ ਬੱਚੇ ਪੜ੍ਹਦੇ ਆ ਨਾ ਤਾਂ ਉਹਨਾਂ ਨੂੰ ਪ੍ਰੇਰਨਾ, ਔਰ ਖਾਸ ਕਰਕੇ ਪਿੰਡਾਂ ਵਾਲੇ, ਸੋ ਪਿੰਡਾਂ ਵਾਲੇ ਬੱਚੇ ਜਦੋਂ ਪ੍ਰੇਰਿਤ ਹੁੰਦੇ ਨੇ ਤਾਂ ਫਿਰ ਉਹਨਾਂ ਨੂੰ ਇਹ ਲੱਗਦਾ ਕਿ ਜੇ ਇਹ ਬੰਦਾ ਇੱਥੇ ਪਹੁੰਚ ਸਕਦਾ ਤਾਂ ਉਹ ਪ੍ਰੇਰਨਾ ਸਰੋਤ ਵੀ ਆ ਪਾਤਰ ਸਾਹਿਬ ਦੀ ਪੋਇਟਰੀ। ਔਰ ਇਹ ਇੱਕ ਲੰਮਾ ਸਮਾਂ ਕਹਿ ਲਓ ਕਿ ਆਮ ਤੌਰ ਤੇ ਲੇਖਕਾਂ ਦੀ ਮਤਲਬ ਕਹਿ ਲਓ ਕਿ ਉਸ ਵੇਲੇ ਦੀ ਸਰਕਾਰ ਨਾਲ ਬਹੁਤੀ ਬਣਦੀ ਨਹੀਂ ਹੁੰਦੀ, ਪਰ ਪਾਤਰ ਸਾਹਿਬ ਨੂੰ ਮੈਂ ਵੇਖਿਆ ਕਿ ਜਦੋਂ ਨਵਜੋਤ ਸਿੱਧੂ ਸੀ, ਉਹ ਘਰੋਂ ਜਾ ਕੇ ਗੋਡੀਂ ਹੱਥ ਲਾ ਕੇ ਲਿਆਏ ਸੀ ਵੀ ਤੁਸੀਂ ਕਲਾ ਪ੍ਰੀਸ਼ਦ ਸੰਭਾਲਣੀ ਆ। ਫਿਰ ਚੰਨੀ ਜੀ ਆਏ, ਉਹਨਾਂ ਨੇ ਵੀ, ਤੇ ਹੁਣ ਦੇਖ ਲਓ ਆਪ ਦੇ ਵਿੱਚ ਵੀ। ਸੋ ਮੈਨੂੰ ਲੱਗਦਾ ਕਿ ਕਿਸੇ ਬੰਦੇ ਦਾ ਇਹ ਮੁਕਾਮ ਹੁੰਦਾ, ਉਹਦੀ ਪੋਇਟਰੀ ਦੀ ਇਸ ਵੇਲੇ ਹਾਈਐਸਟ ਜਿਹੜੀ ਉਹ ਕਹਿ ਲਓ ਕਿ ਆਮ ਤੌਰ ਤੇ ਲੋਕ ਪਹਿਲਾਂ ਪੈਦਾ ਹੁੰਦੇ ਆ, ਪੀਕ ਤੇ ਜਾਂਦੇ ਆ ਤੇ ਫਿਰ ਡਾਊਨਫਾਲ ਆ ਜਾਂਦਾ, ਤੇ ਇਹ ਆਪਣੀ ਪੀਕ ਦੇ ਉੱਤੇ ਹੀ ਨੇ। ਤੇ ਔਰ ਉਹਨਾਂ ਦੀ ਇੱਕ ਹੋਰ ਗੱਲ ਮੈਨੂੰ ਚੰਗੀ ਲੱਗਦੀ ਸੀ, ਕਹਿੰਦੇ ਮੈਂ ਨਾ ਕਵੀ ਦੇ ਤੌਰ ਤੇ ਮਰਨਾ ਹੈ, ਵੀ ਮੈਂ ਕਵੀ ਦੇ ਤੌਰ ਤੇ ਮਰਨਾ ਚਾਹੁੰਦਾ, ਵੀ ਮੈਂ ਹੋਰ ਕੁਝ ਨਾ ਹੋਵਾਂ। ਸੋ ਹੁਣ ਉਹ ਦੇਖ ਲਓ ਵੀ ਇਸ ਵੇਲੇ ਕਿਸ ਮੁਕਾਮ ਤੇ ਨੇ, ਤੇ ਮੈਨੂੰ ਲੱਗਦਾ ਕਿ ਇਹ ਇਹੋ ਜਿਹੀ ਬਾਦਸ਼ਾਹਤ ਸ਼ਾਇਦ ਹੀ ਕਿਸੇ ਹੋਰ ਦੇ ਹਿੱਸੇ ਆਵੇ ਜਿਹੋ ਜਿਹੀ ਪਾਤਰ ਸਾਹਿਬ ਆਪਣੇ ਨਾਲ ਲੈ ਕੇ ਗਏ ਨੇ। ਔਰ ਮੈਨੂੰ ਲੱਗਦਾ ਰਹਿੰਦੀ ਦੁਨੀਆ ਤੱਕ ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਸ਼ਾਇਰੀ ਦੀਆਂ, ਸੁਭਾਅ ਦੀਆਂ, ਪਰਿਵਾਰ ਦੀਆਂ ਗੱਲਾਂ ਮਤਲਬ ਤੁਸੀਂ ਕਰ ਸਕਦੇ ਆ। ਔਰ ਇਸ ਵੇਲੇ ਮੈਂ ਕਹਿੰਦੀ ਹਾਂ ਜਿੰਨਾ ਸਾਹਿਤ ਜਗਤ ਆ, ਲੇਖਕ ਆ, ਉਹ ਸਾਰੇ ਦੇ ਸਾਰੇ ਉਹਨਾਂ ਦੇ ਪਰਿਵਾਰ ਨਾਲ ਇਕਜੁੱਟ ਨੇ। ਔਰ ਸਭ ਤੋਂ ਵੱਡੀ ਗੱਲ ਆ ਨਾ, ਮੈਨੂੰ ਦੱਸਦੇ ਹੁੰਦੇ ਆ, ਕੱਲ੍ਹ ਉਹਨਾਂ ਦੇ ਮਿਸਿਸ ਵੀ ਮੇਰੇ ਨਾਲ ਗੱਲ ਕਰ ਰਹੇ ਸੀ, ਭੈਣ ਜੀ ਭੁਪਿੰਦਰ, ਕਹਿੰਦੇ ਪਾਤਰ ਸਾਹਿਬ ਨਾ ਮਨਰਾਜ ਨੂੰ ਮਿਸ ਕਰਦੇ ਆ। ਉਹਨਾਂ ਦਾ ਬੇਟਾ ਮਨਰਾਜ, ਛੋਟਾ ਬੇਟਾ ਮਨਰਾਜ ਆ, ਤੇ ਉਹ ਇਸ ਵੇਲੇ ਫਲੋਰ ਟ੍ਰੇਨਿੰਗ ਕਰਨ ਲਈ ਗਿਆ ਹੋਇਆ। ਤੇ ਕਹਿੰਦੇ ਉਹ ਨਾ ਸਵੇਰੇ ਪਿਓ ਪੁੱਤ ਇਕੱਠੇ ਚਾਹ ਪੀਂਦੇ ਸੀ ਤੇ ਉਦੋਂ ਨਾਲ ਉਹ ਗਾਉਂਦਾ ਸੀ ਮਨਰਾਜ, ਤੇ ਇਹ ਬੜਾ ਹਲੌਰੇ ਦੇ ਵਿੱਚ ਉਹਨੂੰ ਮਹਿਸੂਸ ਕਰਦੇ ਸੀ। ਤੇ ਜਦੋਂ ਦਾ ਮਨਰਾਜ ਗਿਆ ਤੇ ਇਹ ਉਦਾਸ ਰਹਿੰਦੇ ਆ, ਘਰ 'ਚ ਰੌਣਕ ਨਹੀਂ ਹੈਗੀ। ਸੋ ਇੱਕ ਵਾਰੀ ਵੈਸੇ ਵੀ ਮੈਂ ਕਿਹਾ ਵੀ ਤੁਸੀਂ ਮਤਲਬ ਸੰਗੀਤ ਦੇ ਬੜੇ ਉਪਾਸ਼ਕ ਸੀਗੇ, ਖਾਸ ਕਰਕੇ ਰਬਾਬ ਦੇ। ਉੱਥੇ ਰਬਾਬ ਲੱਗੀ ਹੋਈ ਆ, ਮੈਂ ਕਿਤਾਬ ਦਿੱਤੀ, ਕਹਿੰਦੇ ਨਹੀਂ ਰਬਾਬ ਕੋਲੇ ਆ, ਇੱਥੇ ਆਪਾਂ ਫੋਟੋ ਖਿੱਚਦੇ ਆ, ਹੈ ਨਾ। ਤੇ ਸਰੰਗੀ ਦੀ ਗੱਲ ਬੜੀ ਕਰਦੇ ਸੀ, ਔਰ ਜਿਹੜੇ ਸਰੰਗੀ ਵਜਾਉਂਦੇ ਮਿਊਜ਼ਿਕ ਲਵਰ ਸੀ ਤੇ ਉਹ ਮਿਊਜ਼ਿਕ ਵਾਲਿਆਂ ਨੂੰ ਵੀ ਬੜਾ ਪਸੰਦ ਕਰਦੇ ਸੀ, ਇਮਦਾਦ ਵੀ ਕਰਦੇ ਸੀ ਉਹਨਾਂ ਦੀ। ਔਰ ਜਦੋਂ ਉਹ ਉਹਦੀ ਨਵਰਾਜ ਦੀਆਂ ਗੱਲਾਂ ਕਰ ਰਹੇ ਸੀ ਤੇ ਉਹ ਗਾਉਂਦਾ ਸੀਗਾ, ਜਦੋਂ ਉਹ ਗਾਉਂਦਾ ਸੀ ਤੇ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਸੀ। ਈਵਨ ਭੁਪਿੰਦਰ ਭੈਣ ਜੀ, ਉਹ ਵੀ ਆਪਣੀ ਬੜੀ ਸੁਰੀਲੀ ਆਵਾਜ਼ ਦੇ ਵਿੱਚ ਇਹਨਾਂ ਦੀਆਂ ਗਜ਼ਲਾਂ ਸੁਣਾਉਂਦੇ ਰਹੇ ਆ। ਸੋ ਜਿਸ ਪਰਿਵਾਰ ਦੇ ਵਿੱਚ ਸ਼ਾਇਰਾਨਾ ਮਾਹੌਲ, ਔਰ ਤੁਸੀਂ ਦੇਖੋ ਕਿੰਨੀ ਸਪੇਸ ਆ, ਮੈਂ ਕਹਿੰਦੀ ਹਾਂ ਉਸ ਔਰਤ ਦੀ ਕਿੱਡੀ ਫਰਾਖ ਦਿਲੀ ਆ। ਉਹ ਜਦੋਂ ਰੋਜ਼ ਸਵੇਰੇ ਉਹਨਾਂ ਨੂੰ ਤੋਰਦੀ ਹੋਊਗੀ ਤਾਂ ਪਤਾ ਨਹੀਂ ਉਹਦਾ ਦਿਲ ਕਿੰਨੀ ਕੁ ਜ਼ੋਰ ਦੀ ਧੜਕਦਾ ਹੋਊਗਾ ਕਿ ਉਹ ਨਾਲ ਟਿਫਨ ਦੇ ਰਹੀ ਹੈ, ਨਾਲ ਫਰੂਟ ਦੇ ਰਹੀ ਹੈ ਤੇ ਉਹ ਅਰਦਾਸ ਕਰ ਰਹੀ ਹੈ ਵੀ ਤੁਸੀਂ ਠੀਕ ਠਾਕ ਘਰ ਆ ਜਾਓ। ਤੇ ਇੱਕ ਸ਼ਾਇਰ ਬੰਦਾ ਆ, ਮੈਨੂੰ ਉਹ ਲੱਗਦਾ, ਉਹਨੂੰ ਲੱਗਦਾ ਵੀ ਘਰ ਤੇ ਠੀਕ ਹੈ, ਇਹ ਮੇਰਾ ਇੱਕ ਹਿੱਸਾ ਹੈ, ਪਰ ਉਹ ਜਿਹੜੀ ਵਿਸ਼ਾਲ ਘਰ ਆ, ਵਿਸ਼ਾਲ ਦੁਨੀਆ, ਉਹ ਮੇਰੇ ਨਾਲ ਜ਼ਿਆਦਾ ਜੁੜੀ ਹੋਈ ਹੈ। ਸੋ ਮੈਨੂੰ ਲੱਗਦਾ ਇਹ ਜਿਹੜੀ ਲੁਕਾਈ ਆ, ਲੋਕਾਂ ਦਾ ਧਿਆਨ ਰੱਖਣਾ, ਲੋਕਾਂ ਨਾਲ ਜੁੜਨਾ, ਇਹ ਉਹਨਾਂ ਦੇ ਹਿੱਸੇ ਹੀ ਆਇਆ, ਹਰ ਕਿਸੇ ਦੇ ਵੱਸ 'ਚ ਨਹੀਂ ਆ। ਸੋ ਪਾਤਰ ਸਾਹਿਬ ਵਰਗਾ ਕੋਈ ਹੋਰ ਨਹੀਂ ਹੋ ਸਕਦਾ।